ਨੈਕਸਟ।
ਹੈਲੋ ਗਾਇਸ, ਅੱਜ ਅਸੀਂ ਲਗਾਈ ਹੈ ਗਲੋ ਵਾਲੀ ਕਰੀਮ। ਤੁਹਾਨੂੰ ਦੇਖਦਾ ਹੀ ਹੋਗਾ ਕਿੰਨਾ ਗਲੋ ਆਉਂਦਾ ਪਿਆ ਦਾ।
ਦੇਖੋ ਦੇਖੋ ਦੇਖੋ।
ਤੇ ਹੁਣ ਸਭ ਤੋਂ ਪਹਿਲਾਂ ਅਸੀਂ ਉਹ ਅਸੀਂ ਜੋ ਸਾਡੇ ਫੇਸ ਨੂੰ ਗਲੋ ਦਿੰਦੀ ਆ, ਉਹ ਫੇਸ ਪੈਕ ਫੇਸ ਪੈਕ ਉਹਦਾ ਨਾਮ ਆ, ਉਹਦੀ ਅਗਲੀ ਗੱਲ ਕਰ ਲੈਂਦੇ ਆ। ਉਹ ਬਹੁਤ ਗਲੋ ਦਿੰਦੀ ਆ ਤੇ ਉਹ ਬਹੁਤ ਸਹੀ ਹੁੰਦੀ ਆ। ਉਹ ਕਰੀਮ ਆ ਆਹ ਹੁੰਦੀ ਆ, ਉਹ ਕਰੀਮ ਆਹ ਆ ਤੇ ਆ ਉਹ ਗਲੋ ਦਿੰਦੀ ਆ। ਸਪੈਸ਼ਲੀ ਆਹ ਵੱਡਿਆਂ ਲਈ ਹੁੰਦਾ, ਪਰ ਅੱਜ ਮੈਂ ਵੀ ਲਗਾਈ ਆ। ਪਰ ਇਹਦਾ ਦਰਦ ਹੁੰਦਾ ਹੈ, ਪਰ ਥੋੜਾ ਥੋੜਾ ਦਰਦ ਹੁੰਦਾ ਹੈ। ਪਲੀਜ਼ ਜੋ ਵੀ ਛੋਟੇ ਬੱਚੇ ਆ, ਉਹ ਨਾ ਲਗਾਏ। ਹੋਰ ਵੱਡੇ ਜਾਂ ਹੋਰ ਸਾਰੇ ਹੋ ਗਏ, ਉਹ ਲਗਾ ਲੀਜੀਏ। ਤੇ ਉਹ ਵਾਲੀ ਜੋ ਕਰੀਮ ਆ, ਮਤਲਬ ਫੇਸ ਪੈਕ।
ਕਰੀਮ ਆ ਕਿ ਪੈਕ, ਕਲੀਅਰ ਕਰ ਦੇ ਪਹਿਲਾਂ।